ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਆ ਲੈ ਹੀਰ।
ਗੋਲਡੀ, ਕਾਲਾ ਠੀਕ ਤਾਂ ਹੋ ਜਾਊਗਾ ਨਾ?
ਹਾਂ ਹਾਂ ਹੀਰ, ਟੈਨਸ਼ਨ ਨਾ ਕਰ ਤੂੰ।
ਕਾਲੇ, ਕਾਲੇ।
ਅੱਜ ਆਪਾਂ ਬਾਹਰੇ ਬਹਿ ਜਾਂਦੇ ਹੈਗੇ, ਇਹਨੂੰ ਆਰਾਮ ਕਰ ਲੈਂਦੇ, ਨਾਲੇ ਇਹਦੇ ਸਿਰ 'ਚ ਸੱਟ ਲੱਗੀ ਆ, ਡਾਕਟਰ ਨੇ ਆਖਿਆ।
ਸਹੀ ਗੱਲ ਹੈ, ਐਵੇਂ ਨਹੀਂ ਤਾਂ ਹੋਰ ਵਾਧਾ ਵੱਧ ਜੂ, ਸਿਰ ਤੇ ਜ਼ੋਰ ਪਊਗਾ।
ਹੂੰ।
ਆਪਾਂ ਬਾਹਰ ਗੱਲ ਕਰ ਲੈਂਦੇ ਹਾਂ।
ਹਾਂ, ਆ ਜਾ, ਇਹਨੂੰ ਆਰਾਮ ਕਰ ਲੈਂਦੇ।
ਸ਼ੁਕਰ ਹੈ ਪਰਮਾਤਮਾ ਦਾ, ਆਪਾਂ ਨੂੰ ਟਾਈਮ ਤੇ ਪਤਾ ਲੱਗ ਗਿਆ ਸੀ, ਨਹੀਂ ਉਹਨੇ ਤਾਂ ਸੱਚੀ ਕਾਲੇ ਨੂੰ ਮਾਰ ਹੀ ਦੇਣਾ ਸੀ।
ਹੋਰ ਹੀਰਾ, ਕੁਝ ਵੀ ਕਰ ਸਕਦਾ ਜੀ ਕਾਲੇ ਨਾਲ, ਦੇਖ ਲੈ ਦਿਮਾਗ ਕਿੱਡਾ ਉਹਦਾ, ਤੇਰੇ ਕੋਲੇ ਨਾਲੇ ਰੋਜ਼ ਆਉਂਦਾ ਜੀ, ਤੈਨੂੰ ਪਤਾ ਵੀ ਨਹੀਂ ਲੱਗਣ ਦਿੱਤਾ।
ਮੈਂ ਵੀ ਇਹੀ ਸੋਚੀ ਜਾਂਦੀ ਹਾਂ, ਕਾਲੇ ਨਾਲ ਤਾਂ ਉਹਦੀ ਕੋਈ ਦੁਸ਼ਮਣੀ ਵੀ ਨਹੀਂ ਸੀ, ਗੱਲ ਮੇਰੇ ਨਾਲ ਕਰਦਾ ਸਿੱਧੀ ਜੋ ਗੱਲ ਸੀ।
ਇਹ ਹੈਗਾ ਕੌਣ ਸੀ ਹੀਰਾ?
ਮੇਰੇ ਨਾਲ ਕਾਲਜ ਪੜ੍ਹਦਾ ਸੀ, ਮੈਨੂੰ ਪਿਆਰ ਵੀ ਬਹੁਤ ਕਰਦਾ ਸੀ, ਪਰ ਉਸ ਵੇਲੇ ਮੈਂ ਕਾਲੇ ਨੂੰ ਪਸੰਦ ਕਰਦੀ ਸੀ ਤੇ ਇਹ ਇਸ ਗੱਲੋਂ ਬਹੁਤ ਸੜਦਾ ਸੀ। ਅੱਜ ਵੀ ਇਹਦੇ ਲੱਛਣ ਬਦਲੇ ਨਹੀਂ ਹੈਗੇ।
ਮੈਂ ਇੱਕ ਗੱਲ ਕਹਾਂ?
ਹਾਂ।
ਜਦੋਂ ਕਾਲੇ ਨੂੰ ਕੁਝ ਕਹਿਣਾ ਹੁੰਦਾ ਨਾ, ਉਸ ਟਾਈਮ ਹੀ ਕਹਿ ਸਕਦਾ ਜੀ, ਜਦੋਂ ਤੁਹਾਡੇ ਵਿਚਕਾਰ ਆਇਆ।
ਸਮਝੀ ਨਹੀਂ ਮੈਂ ਕੁਛ।
ਮੈਂ ਸਮਝਾਉਣਾ ਹੀਰਾ, ਇਹ ਮੁੰਡੇ ਦਾ ਕੰਮ ਨਹੀਂ ਹੈਗਾ, ਕਿਸੇ ਦਾ ਹੋਰ ਹੈ।
ਪਰ ਹੋਰ ਕਿਉਂ ਕਰਵਾਊਗਾ? ਕਾਲੇ ਨੂੰ ਕਿਵੇਂ ਕੁੱਟਿਆ ਮਾਰਿਆ ਸੀ, ਨਾਲੇ ਸਿੰਮ ਵੀ ਤਾਂ ਉੱਥੇ ਕਰਨ ਦਾ ਹੀ ਲੱਭਿਆ ਸੀ।
ਹਾਂ, ਇਹ ਗੱਲਾਂ ਮੰਨਦਾ ਮੈਂ ਹੀਰ, ਇਹਦੇ ਨਾਲ ਗੱਲਾਂ ਮਿਲਦੀਆਂ ਨੇ, ਪਰ ਆਪੇ ਤੇ ਯਕੀਨ ਵੀ ਨਹੀਂ ਕਰ ਸਕਦੇ ਇਹ ਕੰਮ ਇਸ ਨੇ ਕਰਿਆ।
ਪਰ ਜੇ ਇਹ ਕੰਮ ਕੋਈ ਹੋਰ ਕਰਵਾ ਰਿਹਾ, ਫਿਰ ਉਹ ਕੌਣ ਹੋ ਸਕਦਾ?
ਉਹਦਾ ਕਾਲੇ ਨੂੰ ਹੀ ਪਤਾ ਹੀਰਾ, ਐਵੇਂ ਤਾਂ ਨਹੀਂ ਉਹਦੀ ਦੁਸ਼ਮਣੀ ਹੋਵੇ ਕਿਸੇ ਨਾਲ।
ਪਰ ਹਾਲੇ ਤਾਂ ਉਹ ਬਿਮਾਰ ਹੋ ਰਿਹਾ, ਆਪਾਂ ਤਾਂ ਉਹਨੂੰ ਪੁੱਛ ਵੀ ਨਹੀਂ ਸਕਦੇ। ਸੱਟ ਵੀ ਦਿਮਾਗ ਤੇ ਲੱਗੀ ਹੈ, ਐਵੇਂ ਉਹਦੇ ਦਿਮਾਗ ਤੇ ਜ਼ੋਰ ਪਊਗਾ।
ਚੱਲ ਉਹਨੂੰ ਠੀਕ ਹੋ ਜਾਂਦੇ, ਫਿਰ ਉਹੀ ਦੱਸੂਗਾ, ਆਪਾਂ ਨੂੰ ਤਾਂ ਕੀ ਪਤਾ ਨਾਲੇ।
ਸਹੀ ਗੱਲ ਹੈ, ਜਦੋਂ ਠੀਕ ਹੋ ਗਿਆ ਆਪਾਂ ਉਦੋਂ ਉਹਦੇ ਨਾਲ ਪੁੱਛਾਂਗੇ।
ਹਾਂ।
ਹੋਰ ਚਾਚਾ ਜੀ?
ਹੋਰ ਕਿਵੇਂ ਜਸ਼ਨ, ਠੀਕ ਆ?
ਠੀਕ ਹੋ ਜੀ? ਆਜੋ ਬਾਈ।
ਹਾਂ ਹਾਂ, ਤੂੰ ਦੱਸ ਕਿਵੇਂ ਆ, ਠੀਕ ਆ?
ਵਧੀਆ ਜਮਾ ਐਨ ਆਪਾਂ ਤਾਂ। ਤੁਸੀਂ ਦੱਸੋ ਕਿਵੇਂ ਆਉਣਾ ਹੋਇਆ ਜੀ?
ਮੈਂ ਤਾਂ ਮੋਟਰ ਤੇ ਗੇੜਾ ਮਾਰਨਾ ਸੀ, ਮੈਂ ਤੈਨੂੰ ਦੇਖ ਕੇ ਇੱਧਰ ਨੂੰ ਆ ਗਿਆ। ਮੈਂ ਚਲੋ ਉਹਦੇ ਜਸ਼ਨ ਕੋਲ ਚੱਲਦੇ ਆ।
ਅੱਛਾ ਅੱਛਾ।
ਤੇ ਮੈਨੂੰ ਤੇਰੀ ਚਾਚੀ ਦੱਸਦੀ ਆਪਣੇ ਕਨੀ ਪੁਲਿਸ ਕਿਵੇਂ ਗੇੜਾ ਮਾਰਨ ਆਈ ਸੀ।
ਉਹਦਾ ਕੁਛ ਨਹੀਂ ਚਾਚਾ ਜੀ, ਉਹਦਾ ਕੁੜੀ ਦਾ ਰੌਲਾ ਸੀਗਾ ਮਾੜਾ ਜਿਹਾ।
ਉਹ ਸਾਲਿਓ ਕੀ ਕਰਤਾ ਤੁਸੀਂ, ਕੁੜੀ ਦਾ ਰੌਲਾ ਗਾ?
ਤੂੰ ਚਾਚਾ ਗਲਤ ਸਮਝ ਗਿਆ, ਤੈਨੂੰ ਮੈਂ ਦੱਸਦਾ।
ਮੈਨੂੰ ਕੋਈ ਦੁੱਖ ਜਿਹੇ ਚ ਲੱਗਦੇ ਹੋ ਤੁਸੀਂ।
ਤੁਸੀਂ ਪਲੀਜ਼ ਮੇਰੀ ਇੱਕ ਹੈਲਪ ਕਰ ਦਿਓ।
ਹਾਂਜੀ, ਦੱਸੋ।
ਮੈਨੂੰ ਨਾ ਬਹੁਤ ਭੁੱਖ ਲੱਗੀ ਆ, ਮੈਂ ਕੁਝ ਖਾਣਾ।
ਇੱਥੇ ਕੁਝ ਖਾਣ ਨੂੰ ਹੈਗਾ ਨਹੀਂ ਜੀ, ਆਪਾਂ ਕੋਈ ਬਾਹਰੇ ਖਾ ਲੈਂਦੇ ਹਾਂ ਕੋਈ ਚੀਜ਼।
ਪਲੀਜ਼ ਜੇ ਤੁਸੀਂ ਕੁਝ ਖਾਣ ਨੂੰ ਦੇ ਦਿਓ ਮੈਨੂੰ ਤਾਂ ਤੁਹਾਡਾ ਬਹੁਤ ਅਹਿਸਾਨ ਹੋਊ।
ਤੁਸੀਂ ਐਂ ਕਰੋ, ਇੱਕ ਗੱਲ ਹੈਗਾ, ਆਪਣੇ ਘਰੇ ਹੀ ਵਗ ਚੱਲੋ, ਨਾਲੇ ਤਾਂ ਕਰ ਲਓ ਰੈਸਟ ਉੱਥੇ ਜਾ ਕੇ, ਨਾਲੇ ਲੰਚ ਛਕ ਲਿਓ।
ਜਸ਼ਨ, ਤੁਸੀਂ ਇਹ ਕੰਮ ਤੋਂ ਦੂਰ ਹੀ ਰਿਹਾ ਕਰੋ, ਲੋਕਾਂ ਦਾ ਕੀ ਪਤਾ ਕੀ ਇਲਜ਼ਾਮ ਤੁਹਾਡੇ ਤੇ ਲਾ ਦੇਣ।
ਚਾਚਾ ਜੀ, ਮੈਂ ਤਾਂ ਕਿਹਾ ਸੀ ਗੋਲਡੀ ਨੂੰ, ਉਹ ਕਿੱਥੇ ਮੇਰੀ ਗੱਲ ਮੰਨਦਾ। ਨਾਲੇ ਤੁਹਾਨੂੰ ਤਾਂ ਪਤਾ ਹੀ ਆ।
ਹਾਂ, ਇਹ ਤਾਂ ਮੈਨੂੰ ਪਤਾ ਹੀ ਹੈ।
ਮੈਂ ਤਾਂ ਇਹੋ ਜਿਹੇ ਕੰਮਾਂ ਤੋਂ ਬਹੁਤ ਦੂਰ ਹਾਂ।
ਚਲੋ ਉਹ ਤਾਂ ਤੈਨੂੰ ਪਤਾ ਜਿਹੋ ਜਿਹਾ ਹੈਗਾ ਤਾਂ ਹੈਗਾ, ਉਹ ਤਾਂ ਕਿਸੇ ਦੀ ਗੱਲ ਮੰਨਦਾ ਵੀ ਨਹੀਂ। ਮੈਂ ਵੀ ਉਹਨੂੰ ਸਮਝਾਇਆ ਸੀ, ਤੂੰ ਪਰ ਇਹੋ ਜਿਹੇ ਕੰਮਾਂ ਤੋਂ ਥੋੜ੍ਹਾ ਜਿਹਾ ਦੂਰ ਰਿਹਾ ਕਰ।
ਇਹ ਤਾਂ ਗੱਲ ਹੈਗੀ ਆ ਚਾਚਾ ਜੀ।
ਮੈਂ ਤਾਂ ਐਂ ਕਹਿੰਦਾ ਸੀ, ਗੋਲਡੀ ਨੂੰ ਰਿਸ਼ਤਾ ਜਿਹਾ ਕਰਾ ਦਿੰਦੇ ਆਪਾਂ।
ਹੋਰ ਚਾਚਾ ਕਰਾ ਦੇ, ਨਾਲੇ ਕੰਮ ਤੋਂ ਖਹਿੜਾ ਛੁੱਟੂਗਾ, ਬਹੁਤ ਔਖੇ ਹੁੰਨੇ ਆਂਗੇ, ਨਾਲੇ ਘਰ ਸਾਂਭਣ ਵਾਲੀ ਆਜੂ ਵਧੀਆ।
ਉਹ ਤੇਰੀ ਚਾਚੀ ਦੀ ਰਿਸ਼ਤੇਦਾਰੀ 'ਚ ਹੈਗੀ ਹੈ ਕੁੜੀ, ਮੈਨੂੰ ਤੇਰੀ ਚਾਚੀ ਦੱਸਦੀ ਆ, ਆਪਾਂ ਕਰਦੇ ਆ ਫਿਰ ਉਹਨਾਂ ਨਾਲ ਗੱਲ।
ਲੈ ਫਿਰ ਤਾਂ ਹੋਰ ਵੀ ਵਧੀਆ ਚਾਚਾ, ਨਾਲੇ ਘਰ ਪਰਿਵਾਰ ਵਧੀਆ ਮਿਲ ਜੂਗਾ, ਨਾਲੇ ਬਾਹਰ ਦਾ ਬੰਦਾ 100 ਪਰਦੇ ਰੱਖਦਾ, ਤੂੰ ਤਾਂ ਫੇਰ ਵੀ ਕਰ ਦਾਂਗਾ।
ਚੱਲ ਚੰਗਾ ਫਿਰ ਜਸ਼ਨ, ਮੈਂ ਚੱਲਦਾ ਤੇ ਤੇਰੀ ਚਾਚੀ ਨਾਲ ਮੈਂ ਜਾ ਕੇ ਘਰੇ ਗੱਲ ਕਰਦਾ, ਨਾਲੇ ਮੈਂ ਸ਼ਾਮ ਨੂੰ ਫਿਰ ਗੋਲਡੀ ਨਾਲ ਕਰਦਾ ਗੱਲ। ਚੰਗਾ ਜਸ਼ਨ ਫਿਰ।
ਠੀਕ ਆ ਚਾਚਾ।
ਚੰਗਾ।
ਲੈ ਬਾਈ ਮਿੱਤਰਾ, ਆਪਣਾ ਵੀ ਹੋ ਗਿਆ ਘਰ ਜਾਣ ਦਾ ਟਾਈਮ ਆ, ਨਾਲੇ ਡੰਗਰ ਪਸ਼ੂਆਂ ਦਾ ਕਰਾਂਗੇ। ਉਹ ਤਾਂ ਹੀਰ ਜੋਗੀ ਹੀ ਰਹਿ ਗਿਆ, ਉਹ ਕਿਹੜੇ ਸਾਮੂ ਡੰਗਰ।
ਆਹਾ ਓਏ, ਆ ਕੀ ਜੰਦ ਜੜਦੇ ਨੇ ਇਹ, ਆਪ ਤਾਂ ਮਰੂਗਾ ਨਾਲ ਮੈਨੂੰ ਵੀ ਮਰਵਾਊਗਾ। ਗੋਲਡੀ ਓਏ, ਓ ਗੋਲਡੀ।
ਹਾਂ।
ਆ ਕੀ ਜੰਦ ਚੜਾਤਾ ਉਹ ਤੈਂ?
ਕੀ ਹੋ ਗਿਆ ਹੁਣ?
ਆ ਕੌਣ ਪਿਆ ਅੰਦਰ?
ਉਹ ਕੋਈ ਨਹੀਂ ਹੈਗਾ।
ਆ ਮਾਰਿਆ ਕੀ ਉਹਦੇ ਛੱਤੇ ਤੈਂ?
ਉਹਦਾ ਕੁਛ ਨਹੀਂ ਯਾਰ, ਉਹ ਜਿਹਦੇ ਬਾਰੇ ਹੀਰ ਨਹੀਂ ਦੱਸਦੀ ਸੀ, ਉਹ ਆ ਮੁੰਡਾ ਇਹ। ਇਹਦੇ ਹਮਲਾ ਹੋ ਗਿਆ, ਜਿਹਦੇ ਸੱਟ ਵੱਜੀ ਸੀ। ਉਹ ਡਾਕਟਰ ਨੇ ਇਹਨੂੰ ਆਏ ਆਖਿਆ, ਕਹਿੰਦਾ ਇਹਦੀ ਰੈਸਟ ਕਰਵਾ ਦੇ। ਉਹ ਇੱਥੇ ਲਿਆਇਆ ਮੈਂ ਕਿਹਾ ਚੱਲ ਚੱਲ ਆਰਾਮ ਕਰ ਲੂ, ਨਾਲੇ ਰੋਟੀ ਪਾਣੀ ਖਾ ਲੂ।
ਉਹ ਗੱਲ ਸਹੀ ਦੀ ਚਾਚੇ ਦੀ, ਕੋਈ ਨਾ ਕੋਈ ਚੰਦ ਤੂੰ ਚਾੜ ਕੇ ਹਟੇਗਾ।
ਉਹ ਤੂੰ ਫੇਰ ਆ ਗਿਆ ਉਹਦੀਆਂ ਗੱਲਾਂ 'ਚ, ਨਾਲੇ ਕਿਤੇ ਖੜਾ ਆਪਣੇ ਨਾਲ ਉਹ।
ਉਹ ਕੋਈ ਸਿਆਣੇ ਬੰਦੇ ਦੀ ਵੀ ਗੱਲ ਸਮਝ ਲਿਆ ਕਰੋ, ਸਾਰਾ ਦਿਨ ਆਪਦੀ ਉਹ ਮਨ ਮਰਜ਼ੀ ਕਰੀ ਜਾਂਦੇ ਹੋ।
ਉਹੀ ਸੁਣੀ ਚੱਲੀਏ ਯਾਰ, ਆਪਣੇ ਕੁਛ ਲੈ ਕੇ ਖਾ ਲਿਆ ਉਹਨਾਂ ਤੋਂ। ਮੈਂ ਮੂੰਹ ਨਹੀਂ ਸੁਣਦਾ, ਤੂੰ ਸੁਣੀ ਚੱਲ ਆਪਦੀ।
ਕੋਈ ਨਾ, ਹੱਥ ਨੇ ਆਊਗਾ, ਕਰ ਲਈ ਗੱਲ।
ਕੀ ਗੱਲ ਹੋ ਗਈ? ਮੈਂ ਕਦੋਂ ਦੀ ਸੁਣੀ ਜਾਂਦੀ ਹਾਂ, ਕਾਹਤੋਂ ਬੇਸੀ ਜਾਂਦੇ ਹੋ ਤੁਸੀਂ?
ਉਹ ਕੁਝ ਨਹੀਂ ਹੀਰੇ, ਤਾਂ ਉਹੀ ਬੋਲੀ ਜਾਂਦਾ।
ਲੈ, ਮੈਂ ਸਾਰੀ ਗੱਲ ਸੁਣੀ ਆ, ਤੁਸੀਂ ਨਾ ਰਹਿਣ ਦਿਆ ਕਰੋ, ਕਿਉਂ ਲੜਦੇ ਹੁੰਦੇ ਹੋ?
ਉਹ ਨਾ ਨਾ ਹੀਰਾ, ਉਹਦਾ ਕੱਟਾ ਜਿਹਾ ਖੁੱਲ ਗਿਆ ਸੀ, ਮੈਂ ਤਾਂ ਆਹ ਪੁੱਛਦਾ ਤੈਨੂੰ ਗੋਲਡੀ ਨੂੰ।
ਆਹੋ ਬਸ ਰਹਿਣ ਦੇ, ਸਭ ਸੁਣ ਲਿਆ ਮੈਂ, ਜਾ ਜਾ ਕੇ ਕੰਮ ਕਰ ਲੈ ਤੂੰ ਕੋਈ। ਗੋਲਡੀ, ਉਹ ਤਾਂ ਨਿਆਣਾ ਹੈਗਾ, ਤੂੰ ਤਾਂ ਸਿਆਣਾ ਹੈ, ਉਹੀ ਕਾਹਤੋਂ ਲੜੀ ਜਾਂਦਾ ਹੁੰਦਾ, ਤੂੰ ਚੁੱਪ ਕਰ ਜਾਇਆ ਕਰ।
ਯਾਰ ਮੈਨੂੰ ਕਿਹੜਾ ਬੋਲਣਾ ਪਸੰਦ ਆ, ਪਰ ਮਜਬੂਰੀ 'ਚ ਬੋਲਣਾ ਪੈਂਦਾ।
ਅੱਛਾ, ਮੈਂ ਤੈਨੂੰ ਸਬਜ਼ੀ ਕਿਹਾ ਸੀ ਸੱਚ, ਲਿਆਉਣ ਲਿਆ ਆ?
ਉਧਰ ਹੀ ਆਂਦਾ ਜੀ ਮੈਂ ਲਿਆਉਣਾ, ਨਾਲੇ ਕਾਲੇ ਵਾਸਤੇ ਦੱਸ ਕੁਛ ਲਿਆਉਣਾ ਤਾਂ ਨਹੀਂ?
ਫਰੂਟ ਲਿਆਈ, ਉਹਦੇ ਵਾਸਤੇ ਵਧੀਆ ਰਹਿਣਗੇ।
ਚੱਲ ਕੋਈ ਨਾ, ਮੈਂ ਲਿਆ ਦਿੰਦਾ।
ਮੇਰੀ ਗੱਲ ਸੁਣ, ਮੇਰੇ ਤੋਂ ਪੈਸੇ ਲੈ ਜਾ, ਮੈਂ ਲੈ ਕੇ ਆਨੀ ਆ।
ਉਹ ਨਹੀਂ ਨਹੀਂ ਯਾਰ, ਤੂੰ ਤਾਂ ਐਂ ਗੱਲਾਂ ਕਰਨ ਲੱਗੀ ਰਹੀ ਜਿਵੇਂ ਬਗਾਨੀ ਹੋਵੇ।
ਲੈ ਯਾਰ, ਤੂੰ ਪਹਿਲਾਂ ਹੀ ਮੇਰੇ ਤੇ ਇੰਨੇ ਅਹਿਸਾਨ ਕੀਤੇ ਆ।
ਲੈ ਇਹਦੇ ਇਨਸਾਨ ਕਿੰਨੇ ਕਿੰਨੇ ਯਾਰ, ਤੂੰ ਤਾਂ ਮੇਰੀ ਦੋਸਤ ਆ ਹੁਣ ਤੋਂ।
ਸੱਚੀ ਦੱਸਾਂ, ਜਿੱਥੇ ਮੇਰੇ ਆਪਣੇ ਸਾਰੇ ਪਾਸਾ ਵੱਟ ਗਏ, ਉੱਥੇ ਸਿਰਫ ਤੂੰ ਮੇਰੇ ਨਾਲ ਖੜਿਆ। ਮੈਂ ਸੱਚੀ ਕਦੇ ਤੇਰਾ ਦੇਣਾ ਨਹੀਂ ਦੇ ਸਕਦੀ।
ਤੂੰ ਦੁਖੀ ਕਾਹਤੋਂ ਹੁੰਨੀ ਆ? ਚੱਲ ਮੈਂ ਜਾਨਾ ਕਾਲੇ ਵਾਸਤੇ, ਨਾਲੇ ਫਲ ਫਰੂਟ ਲਿਆਊ, ਨਾਲੇ ਸਬਜ਼ੀ ਲਿਆਊਂਗਾ।
ਚੱਲ ਠੀਕ ਹੈ, ਤੂੰ ਜਾਇਆ।
ਠੀਕ ਆ, ਨਾਲੇ ਘਰ ਦਾ ਖਿਆਲ ਰੱਖੀ।
ਠੀਕ ਆ।
ਹੀਰਾ, ਹੀਰਾ।
ਕਾਲਾ ਆਵਾਜ਼ਾਂ ਮਾਰੀ ਜਾਂਦਾ। ਹਾਂ ਕਾਲੇ, ਕੀ ਹੋਇਆ? ਠੀਕ ਆ ਤੂੰ?
ਹਾਂ ਹੀਰ, ਮੈਂ ਠੀਕ ਹਾਂ, ਤੂੰ ਦੱਸ ਕਿਵੇਂ ਆ?
ਜਦੋਂ ਤੂੰ ਠੀਕ ਆ ਫਿਰ ਮੈਨੂੰ ਕੀ ਹੋਣਾ?
ਉਹ ਯਾਰ ਮੈਨੂੰ ਕੁਝ ਨਹੀਂ ਹੋ ਸਕਦਾ ਹੈਗਾ ਜਿੰਨਾ ਚਿਰ ਤੂੰ ਮੇਰਾ ਧਿਆਨ ਰੱਖ ਰਹੀ ਹੈਗੀ।
ਮੈਂ ਤਾਂ ਨਾ ਸੱਚੀ ਡਰ ਹੀ ਗਈ ਸੀ, ਤਾਂ ਸ਼ੁਕਰ ਹੈ ਰੱਬ ਦਾ ਕਿ ਤੂੰ ਠੀਕ ਆ।
ਉਹ ਯਾਰ ਮੈਨੂੰ ਇਹ ਨਹੀਂ ਸਮਝ ਆ ਰਹੀ ਵੀ ਉਹਨਾਂ ਮੇਰੇ ਨਾਲ ਕੀ ਰਸਤੇ ਇਹੋ ਜਿਹਾ ਬੈਰ ਸੀਗਾ ਜਿਹੜਾ ਆਹ ਸਭ ਕੁਛ ਕੀਤਾ ਉਹਨੇ ਮੇਰੇ ਨਾਲ।
ਓ ਯਾਰ, ਡਾਕਟਰ ਨੇ ਤੈਨੂੰ ਪਹਿਲਾਂ ਹੀ ਕਿਹਾ ਕਿ ਆਪਣੇ ਦਿਮਾਗ ਤੇ ਜ਼ਿਆਦਾ ਜ਼ੋਰ ਨਾ ਪਾ, ਤੂੰ ਇਹ ਸਭ ਗੱਲਾਂ ਛੱਡ।
ਹਾਂ ਯਾਰ, ਮੇਰਾ ਸਿਰ ਵੀ ਬਹੁਤ ਦਰਦ ਕਰਦਾ ਹੈਗਾ।
ਤੂੰ ਨਾ ਰੈਸਟ ਕਰ ਲੈ, ਇਹਨਾਂ ਸਭ ਗੱਲਾਂ 'ਚ ਧਿਆਨ ਨਾ ਦੇ।
ਉਹ ਤਾਂ ਠੀਕ ਆ ਹੀਰਾ, ਆਪਾਂ ਰਹਿ ਕਿੱਥੇ ਰਹੇ ਹਾਂ ਯਾਰ?
ਆਪਾਂ ਗੋਲਡੀ ਦੇ ਘਰੇ ਰਹਿ ਰਹੇ ਹਾਂ, ਉਹ ਬਹੁਤ ਚੰਗਾ ਦੋਸਤ ਆ ਮੇਰਾ।
ਗੋਲਡੀ? ਮੈਂ ਪਛਾਣਿਆ ਨਹੀਂ ਹੈਗਾ ਯਾਰ।
ਮੈਂ ਜਦ ਤੈਨੂੰ ਲੱਭ ਰਹੀ ਸੀ ਨਾ।
ਲੈ ਗੋਲਡੀ, ਪਾਣੀ ਪੂਣੀ ਪੀ ਕੇ ਫੇਰ ਉਹ ਸੁੱਟ ਕੇ ਫਿਰ ਆਪਾਂ ਸੰਨੀ ਲਾਉਣੇ ਘਰੇ।
ਸੰਨੀਦਾਰ ਲਾਏ ਆਉਣੇ ਘਰੇ ਜਾ ਕੇ। ਚੱਲ।
ਉਹ ਗੋਲਡੀ, ਉਹ ਕੌਣ ਪਈ ਆ ਕੁੜੀ ਜੀ ਓਏ?
ਹਾਂ। ਓਏ, ਕਿਤੇ ਹੋਰ ਹੀ ਨਾ ਪੰਗਾ ਹੋ ਗਿਆ ਹੋਵੇ ਕੋਈ, ਦੇਖਦੇ ਆ ਚੱਲ।
ਆ ਜਾ।
ਹੋਰ ਦੇਖ ਮੜਾ ਜਾ।
ਤਾਂ ਮਰ ਮੁਰ ਤਾਂ ਨਹੀਂ ਗਈ ਇਹ।
ਦੇਖ ਲਾ ਕੇ।
ਹੈਲੋ, ਉਹ ਹੈਲੋ।
ਓਏ, ਮੈਨੂੰ ਲੱਗਦਾ ਬੇਹੋਸ਼ ਹੋ ਰਹੀ ਐ, ਇਹਨੂੰ ਪਾਣੀ ਪੂਣੀ ਪਿਲਾ।
ਪਾਣੀ ਲਿਆ ਪਾਣੀ।
ਮੈਂ ਲਿਆਉਣਾ ਹਰ। ਲੈ ਫੜ।
ਪਾਣੀ।
ਆ ਲੈ।
ਪਾਣੀ ਪਿਲਾ ਕੁੜੀ ਨੂੰ।
ਗੋਲਡੀ, ਕੁੜੀ ਮੈਨੂੰ ਘਬਰਾਈ ਜੀ ਲੱਗਦੀ ਇਹ। ਊਂ ਨਾ ਗਲ ਪੈ ਜੇ ਆਪਣੇ।
ਮੈਨੂੰ ਵੀ ਇਹੀ ਲੱਗਦਾ। ਨਾ ਨਾ, ਹੁਣ ਤਾਂ ਲੋਟ ਲੱਗਦੀ ਆ, ਪਾਣੀ ਪਿਲਾ ਤੂੰ। ਤੁਸੀਂ ਠੀਕ ਹੋ ਜੀ?
ਹਾਂਜੀ।
ਕੀ ਗੱਲ ਹੋ ਗਈ ਤੁਹਾਨੂੰ?
ਮੈਂ ਨਾ ਰਾਤ ਨੂੰ ਸੜਕਾਂ 'ਤੇ ਫਿਰ ਰਹੀ ਸੀਗੀ ਭੁੱਖੀ ਪਾਣੀ ਤੇ ਇੱਥੇ ਮੋਟਰ ਚੱਲਦੀ ਵੇਖ ਕੇ ਪਾਣੀ ਪੀਣ ਆ ਗਈ। ਮੈਨੂੰ ਨਾ ਬਹੁਤ ਚੱਕਰ ਆ ਰਹੇ ਸੀਗੇ, ਮੈਂ ਡਿੱਗ ਗਈ ਇੱਥੇ।
ਮੈਨੂੰ ਕੋਈ ਦੁੱਖ ਜਿਹੇ ਚ ਲੱਗਦੇ ਹੋ ਜੀ ਤੁਸੀਂ।
ਤੁਸੀਂ ਪਲੀਜ਼ ਮੇਰੀ ਇੱਕ ਹੈਲਪ ਕਰ ਦਿਓ।
ਹਾਂਜੀ, ਦੱਸੋ।
ਮੈਨੂੰ ਨਾ ਬਹੁਤ ਭੁੱਖ ਲੱਗੀ ਆ, ਮੈਂ ਕੁਝ ਖਾਣਾ।
ਇੱਥੇ ਤਾਂ ਕੁਝ ਖਾਣ ਨੂੰ ਹੈਗਾ ਨਹੀਂ ਜੀ, ਆਪਾਂ ਕੋਈ ਬਾਹਰੇ ਖਾ ਲੈਂਦੇ ਹਾਂ ਕੋਈ ਚੀਜ਼।
ਪਲੀਜ਼ ਜੇ ਤੁਸੀਂ ਕੁਝ ਖਾਣ ਨੂੰ ਦੇ ਦਿਓ ਮੈਨੂੰ ਤਾਂ ਤੁਹਾਡਾ ਬਹੁਤ ਅਹਿਸਾਨ ਹੋਊ।
ਤੁਸੀਂ ਐਂ ਕਰੋ, ਘਰੀ ਵਗ ਚੱਲੋ, ਨਾਲੇ ਤਾਂ ਉੱਥੇ ਰੈਸਟ ਕਰ ਲਿਓ, ਨਾਲੇ ਰੋਟੀ ਪਾਣੀ ਖਾ ਲਿਓ।
ਠੀਕ ਹੈ।
ਅੱਛਾ ਹੀਰਾ, ਫਿਰ ਤੂੰ ਘਰੇ ਨਹੀਂ ਕੁਝ ਦੱਸ ਕੇ ਆਈ ਯਾਰ?
ਉਹ ਯਾਰ, ਤੂੰ ਇਹ ਸਭ ਗੱਲਾਂ 'ਚ ਧਿਆਨ ਨਾ ਦੇ, ਤੂੰ ਬਸ ਰੈਸਟ ਕਰ ਲੈ, ਮੈਂ ਵੀ ਆਪਣੇ ਘਰ ਦੇ ਕੰਮ ਕਰਦੀ ਹਾਂ ਕੁਛ।
ਚੱਲ ਠੀਕ ਆ, ਕਰ ਲਾ।
ਨਾਲ ਜੇ ਕੁਛ ਚਾਹੀਦਾ ਹੋਇਆ ਮੈਨੂੰ ਦੱਸ ਦੀ।
ਕੋਈ ਗੱਲ ਨਹੀਂ, ਮੈਂ ਤੈਨੂੰ ਆਵਾਜ਼ ਮਾਰ ਦੂੰਗਾ।
ਠੀਕ ਆ।
ਕਿੰਨਾ ਪਿਆਰ ਕਰਦੀ ਆ ਮੈਨੂੰ, ਮੇਰੇ ਕਰਕੇ ਆਪਣਾ ਘਰ-ਬਾਰ ਸਭ ਕੁਝ ਛੱਡੀ ਫਿਰਦੀ ਆ। ਪਰ ਇਸ ਨੂੰ ਇਹ ਨਹੀਂ ਪਤਾ ਹੈਗਾ ਵੀ ਇਸ ਦੁਨੀਆ 'ਤੇ ਮੈਂ ਕੁਝ ਦਿਨਾਂ ਦਾ ਮਹਿਮਾਨ ਹਾਂ। ਜੀਅ ਤਾਂ ਕਰਦਾ ਸਭ ਕੁਝ ਦੱਸਦਾ, ਪਰ ਇਹ ਡਰ ਲੱਗਦਾ ਕਿਤੇ ਕਮਲੀ ਦਾ ਦਿਲ ਹੀ ਨਾ ਟੁੱਟ ਜੇ।
ਗੋਲਡੀ ਘਰੇ ਹੀ ਆ? ਗੋਲਡੀ,
ਇਹ ਕੌਣ ਆ ਗਿਆ ਘਰੇ? ਗੋਲਡੀ ਤਾਂ ਘਰੇ ਵੀ ਨਹੀਂ ਹੈਗਾ, ਨਾ ਜਸ਼ਨ ਘਰੇ ਆ। ਚਲ ਮੈਂ ਇੱਕ ਵਾਰ ਕਹਿ ਕੇ ਦੱਸ ਦਿੰਦੀ ਹਾਂ। ਹਾਂਜੀ।
ਗੋਲਡੀ ਤੇ ਜਸ਼ਨ ਕਿੱਥੇ ਨੇ?
ਜਸ਼ਨ ਦਾ ਤਾਂ ਮੈਨੂੰ ਪਤਾ ਨਹੀਂ ਹੈਗਾ ਤੇ ਗੋਲਡੀ ਸਬਜ਼ੀ ਲੈਣ ਗਿਆ ਹੋਇਆ ਬਾਹਰੇ।
ਕੰਮ ਹੀ ਸੀ ਮਾੜਾ ਜਿਹਾ ਗੋਲਡੀ ਤੱਕ।
ਕੋਈ ਨਹੀਂ, ਤੁਸੀਂ ਬਹਿ ਜਾਓ, ਥੋੜੇ ਟਾਈਮ ਤੱਕ ਉਹ ਆਉਂਦੇ ਹੀ ਹੋਣੇ।
ਕੋਈ ਨਾ ਵੀਰ, ਬਹਿ ਜਾਂਗੇ।
ਓ ਚਾਚਾ ਰਿਹਾ ਤਾਂ। ਹੋਰ ਚਾਚਾ ਜੀ?
ਹੋਰ ਕਿਵੇਂ ਭਤੀਜ ਫਿਰ, ਠੀਕ ਆ?
ਵਧੀਆ ਜੀ, ਵਧੀਆ।
ਕਿੱਥੋਂ ਆਇਆ?
ਬਾਹਰ ਸਬਜ਼ੀ ਲੈ ਕੇ ਆਏ ਸੀ ਜੀ।
ਠੀਕ ਆ, ਠੀਕ ਆ।
ਹੋਰ ਦੱਸੋ, ਘਰ ਬਾਰ ਵਧੀਆ?
ਸਾਰੇ ਵਧੀਆ ਨੇ, ਤੂੰ ਦੱਸ।
ਹਾਂ ਹਾਂ, ਵਧੀਆ ਜੀ। ਚਲੋ ਤੁਸੀਂ ਬੈਠੋ ਮਾੜੀ, ਮੈਂ ਸਬਜ਼ੀ ਫੜਾਇਆ ਮੈਨੂੰ।
ਠੀਕ ਬੜ ਰੱਖਿਆ ਕੋਈ ਨਾ।
ਲੈ Heer ਸਬਜ਼ੀ।
ਅੱਛਾ, ਠੀਕ ਆ।
ਲੈ ਚਾਚਾ ਜੀ ਆਏ ਨੇ, ਉਹਨਾਂ ਵਾਸਤੇ ਚਾਹ ਬਣਾ ਦੇ।
ਮੈਂ ਤਰੀ ਹੋਈ ਸੀਗੀ, ਕੋਈ ਨਹੀਂ, ਮੈਂ ਲੈ ਕੇ ਆਉਂਦੀ।
ਹਾਂ, ਮੈਂ ਇੰਨੇ ਚ ਗੱਲਾਂ ਬਾਤਾਂ ਕਰਦਾ। ਚੰਗਾ।
ਹੋਰ ਫਿਰ ਚਾਚਾ ਜੀ ਕਿਵੇਂ ਆਉਣਾ ਹੋਇਆ?
ਮੈਂ ਤਾਂ ਆਇਆ ਸੀ, ਮੈਂ ਤਾਂ ਸੁੱਖ ਸਾਂਦ ਪੁੱਛੀਏ, ਖਾਸਾ ਟਾਈਮ ਹੋ ਗਿਆ ਮੈਂ ਆਇਆ ਨਹੀਂ ਸੀਗਾ।
ਚਲੋ ਵਧੀਆ ਜੀ, ਆ ਗਏ, ਸੁੱਖ ਸਾਂਦ ਤਾਂ ਵਧੀਆ।
ਹਾਂ
ਹੋਰ ਦੱਸੋ ਚਾਚੀ ਠੀਕ ਆ?
ਹਾਂ, ਚਾਚੀ ਠੀਕ ਆ। ਤੇ ਆ ਕੁੜੀ ਕੌਣ ਆ?
ਇਹਦਾ ਚਾਚਾ ਜੀ ਦੋਸਤ ਆ ਮੇਰੀ, ਕਾਲਜ 'ਚ ਨਾਲ ਪੜ੍ਹਦੇ ਨੇ ਜੀ।
ਠੀਕ ਆ।
ਚੱਲ ਰਹਿਣ ਆ ਗਈ, ਮੈਂ ਕਿਹਾ ਚਲੋ ਮਿਲ ਜੂਗੀ ਵਧੀਆ।
ਤੇਰੀ ਚਾਚੀ ਤਾਂ ਐਂ ਕਹਿੰਦੀ ਸੀ ਵੀ ਗੋਲਡੀ ਨੇ ਵਿਆਹ ਕਰਾ ਲਿਆ, ਆਪਾਂ ਨੂੰ ਬੁਲਾਇਆ ਨਹੀਂ।
ਉਹ ਨਹੀਂ ਨਹੀਂ ਚਾਚਾ ਜੀ, ਇਹਦਾ ਮੇਰੀ ਦੋਸਤ ਆ, ਮਿਲਣ ਆ ਗਈ। ਨਾਲੇ ਵਿਆਹ ਤੇ ਸੋਨੂੰ ਕਾਹਤੋਂ ਨਹੀਂ ਬੁਲਾਵਾਂਗੇ, ਸੋਨੂੰ ਤਾਂ ਬੁਲਾਵਾਂਗੇ, ਸੋਨੇ ਤਾਂ ਰੌਣਕਾਂ ਲਾਉਣੀਆਂ।
ਉਹ ਤਾਂ ਤੇਰੀ ਗੱਲ ਸਹੀ ਆ, ਮੈਂ ਤਾਂ ਐਂ ਕਹਿੰਦਾ ਸੀ, ਮੈਂ ਕਿਹਾ ਲੋਕ ਪਿੰਡ 'ਚ ਗੱਲਾਂ ਕਰਦੇ ਨੇ ਵੀ ਕੁੜੀ ਉਹਨਾਂ ਦੇ ਘਰੇ ਆਈ ਵੀ ਆ।
ਨਹੀਂ ਚਾਚਾ ਜੀ, ਅਈਆਂ ਹੀ ਕੋਈ ਗੱਲ ਨਹੀਂ, ਲੋਕਾਂ ਦਾ ਕੰਮ ਤਾਂ ਬੋਲਣੀ ਹੁੰਦਾ, ਜੇ ਨਾਲੇ ਆਪਾਂ ਆਪਦੇ ਪੱਧਰ ਤੇ ਲੋਟਾਂਗੇ।
ਉਹ ਮੈਂ ਤਾਂ ਐਂ ਕਹਿੰਦਾ ਤੂੰ ਕਿਹੜਾ ਮੇਰੀ ਮੰਨਣੀ ਆ। ਨਾਲੇ ਮੈਂ ਤੇਰੇ ਨਾਲ ਇੱਕ ਗੱਲ ਹੋਰ ਕਰਨੀ ਸੀਗੀ।
ਹਾਂਜੀ ਬੋਲੋ ਚਾਚਾ ਜੀ।
ਉਹ ਤੇਰੀ ਚਾਚੀ ਐਂ ਕਹਿੰਦੀ ਉਹਦੀ ਰਿਸ਼ਤੇਦਾਰੀ 'ਚ ਕੋਈ ਕੁੜੀ ਆ ਵੀ ਆਪਾਂ ਗੋਲਡੀ ਦਾ ਸਾਕ ਕਰਾ ਦਿੰਦੇ ਆ।
ਲਓ ਚਾਚਾ ਜੀ ਚਾਹ ਵੀ ਆ ਗਈ।
ਉਹ ਇਹਦੀ ਕੀ ਲੋੜ ਸੀਗੀ ਯਾਰ।
ਚੱਕੋ ਚੱਕੋ ਚਾਹ ਚੱਕੋ।
ਕੀ ਸਲਾਹ ਫਿਰ ਤੇਰੀ ਦੱਸ।
ਉਹ ਇਹਦਾ ਚਾਚਾ ਜੀ ਮੈਂ ਨਿਆਣਾ, ਇਹਦਾ ਕੋਈ ਉਮਰ ਵੀ ਨਹੀਂ ਹੋਈ ਵਿਆਹ ਵਾਲੀ।
ਉਹ ਮੈਂ ਤਾਂ ਐਂ ਸੀ ਤੇਰੀ ਵਿਆਹ ਦੀ ਉਮਰ ਹੋਈ ਜਾਂਦੀ ਹੈਗੀ। ਨਾਲੇ ਤੇਰੀ ਚਾਚੀ ਬਾਹਲਾ ਜ਼ੋਰ ਪਾਈ ਜਾਂਦੀ ਆ, ਕਹਿੰਦੀ ਕੁੜੀ ਬਹੁਤ ਸੋਹਣੀ ਆ, ਨਾਲੇ ਕੁੜੀ ਪੜ੍ਹੀ ਲਿਖੀ ਆ।
ਚਲੋ ਦੇਖ ਲਓ ਚਾਚਾ ਜੀ ਫਿਰ, ਨਾਲੇ ਮੇਰਾ ਕੋਈ ਸਹਾਰਾ ਬਣ ਜੂ।
ਹਾਂ ਹਾਂ,
ਦੇਖੋ ਚਾਚਾ ਜੀ, ਤੁਹਾਨੂੰ ਪਤੀ ਆ ਆਪਣੇ ਘਰੇ ਕੋਈ ਮਗਰ ਹੈਗਾ ਨਹੀਂ, ਆਪਾਂ ਸਾਰੀ ਤਸੱਲੀ ਵਾਲੀ ਕੁੜੀ ਲਿਆਉਣੀ ਆ ਕਿ ਪਿੱਛੇ ਕਬੀਲਦਾਰੀ ਵੀ ਸਾਹਮਣੇ, ਸਾਰਾ ਘਰ ਕੱਪਾ।
ਉਹ ਤਾਂ ਕੋਈ ਨਾ, ਆਪਾਂ ਗੱਲ ਕਲੀਅਰ ਕਰ ਲਾਂਗੇ। ਤੂੰ ਬਾਕੀ ਐਂ ਦੱਸ ਤੇਰੀ ਹਾਂ ਜਾਂ ਨਾ ਫਿਰ।
ਮੇਰੇ ਤਾਂ ਚਾਚਾ ਜੀ ਹਾਂ ਹੀ ਆ।
ਕੋਈ ਨਾ, ਮੈਂ ਫਿਰ ਦੋ ਚਾਰ ਦਿਨਾਂ 'ਚ ਤੇਰੀ ਚਾਚੀ ਨੂੰ ਲੈ ਕੇ ਉੱਥੇ ਜਾ ਕੇ ਆਉਣਾ।
ਹਾਂਜੀ।
ਬਾਕੀ ਕੋਈ ਮੰਗ ਮੁੰਗ ਆ ਉਹ ਦੱਸ ਦੇ।
ਨਾ ਨਾ, ਮੰਗਦਾ ਕੋਈ ਨਹੀਂ ਜੀ, ਪਰਮਾਤਮਾ ਨੇ ਸਾਰਾ ਕੁਝ ਦਿੱਤਾ ਹੋਇਆ।
ਨਹੀਂ ਹੁਣ ਤਾਂ ਗੱਲ ਹੋ ਜੂ ਹਨਾ, ਵਿਆਹ ਤੋਂ ਬਾਅਦ ਫਿਰ ਔਖਾ ਜਿਹਾ ਹੋ ਜਾਂਦਾ।
ਹਾਂ ਇਹ ਗੱਲ ਤਾਂ ਹੈਗੀ ਆ ਜੀ ਸਹੀ, ਨਾ ਕੋਈ ਮੰਗ ਨਹੀਂ ਹੈਗੀ ਜੀ ਮੇਰੇ ਤਾਂ।
ਹਾਂ, ਤੇ ਫਿਰ ਮੈਂ ਤੇ ਤੇਰੀ ਚਾਚੀ ਦੋ ਚਾਰ ਦਿਨਾਂ 'ਚ ਜਾ ਆਉਂਦੇ ਆ, ਫਿਰ ਕਰਦੇ ਆ ਗੱਲ ਉਹਨਾਂ ਨਾਲ ਵੀ ਕੀ ਕਹਿੰਦੇ ਨੇ ਉਹ।
ਨਾ ਠੀਕ ਆ ਜੀ, ਕੋਈ ਨਾ ਮੈਨੂੰ ਫੋਨ ਤੇ ਦੱਸ ਦਿਓ ਫਿਰ।
ਠੀਕ ਆ, ਚੱਲ ਠੀਕ ਆ ਫਿਰ ਮੈਂ ਚੱਲਦਾ। ਚੰਗਾ ਗੋਲਡੀ, ਓਕੇ, ਫਿਰ ਕਰਕੇ ਆਉਂਦੇ ਆ ਫਿਰ ਗੱਲ ਜਾ ਕੇ।
ਠੀਕ ਆ ਜੀ ਚਾਚਾ ਜੀ, ਓਕੇ ਜੀ। ਠੀਕ।
ਗੋਲਡੀ,
ਹਾਂ ਯਾਰ,
ਕਿਹਦੇ ਵਿਆਹ ਦੀਆਂ ਗੱਲਾਂ ਚੱਲੀ ਜਾਂਦੀਆਂ ਸੀ?
ਉਹਦਾ ਤੇਰੇ ਵਿਆਹ ਦੀਆਂ ਗੱਲਾਂ ਕਰਦਾ ਸੀ।
ਮੇਰੇ ਵਿਆਹ ਦੀਆਂ?
ਓਏ ਹੋਰ ਆ, ਉਹ ਚਾਚੀ ਕਹਿੰਦੀ ਗੋਲਡੀ ਨੇ ਵਿਆਹ ਕਰਾ ਲਿਆ, ਨਾਲੇ ਘਰੇ ਕੁੜੀ ਰੱਖੀ ਬੈਠਾ।
ਅੱਛਾ।
ਹੋਰ ਆ, ਲੋਕ ਵੀ ਪਤਾ ਨਹੀਂ ਕਿਹੜੀਆਂ ਕਿਹੜੀਆਂ ਗੱਲਾਂ ਕਰਦੇ ਨੇ।
ਉਹ ਯਾਰ ਆਪਾਂ ਕੀ ਲੈਣਾ ਲੋਕਾਂ ਤੋਂ, ਲੋਕਾਂ ਨੂੰ ਬੋਲੀ ਜਾਂਦੇ ਜੋ ਬੋਲਦੇ ਆ।
ਇੱਕ ਗੱਲ ਹੋਰ ਦੱਸਾਂ ਹੀਰ ਤੈਨੂੰ?
ਕਿਹੜੀ ਗੱਲ?
ਚਾਚਾ ਨਾਲੇ ਮੈਨੂੰ ਰਿਸ਼ਤਾ ਕਰਾਉਂਦਾ।
ਅੱਛਾ, ਤਾਂ ਹੀ ਇੰਨਾ ਖੁਸ਼ ਖੁਸ਼ ਲੱਗਦਾ ਅੱਜ।
ਓਏ ਹੋਰ ਆ, ਆਪਦੇ ਵਿਆਹ ਦੀ ਖੁਸ਼ੀ ਕਿਹਨੂੰ ਨਹੀਂ ਹੁੰਦੀ। ਨਾਲੇ ਇੱਕ ਗੱਲ ਹੋਰ ਆ ਹੀਰ,
ਕੀ?
ਉਹ ਮੈਨੂੰ ਐਂ ਲੱਗਦਾ ਕਿਤੇ ਚਾਚਾ ਮੇਰੇ ਨਾਲ ਗੇਮ ਨਾ ਖੇਡ ਜੇ।
ਉਹ ਤੂੰ ਟੈਨਸ਼ਨ ਨਾ ਲਈ ਜਾ ਐਵੇਂ, ਜਦੋਂ ਤੱਕ ਤੇਰਾ ਸ਼ਗਨ ਨਹੀਂ ਪੈਂਦਾ ਨਾ, ਮੈਂ ਇਸੇ ਘਰ 'ਚ ਰਹੂੰਗੀ।
ਇਹ ਤਾਂ ਹੋਰ ਵੀ ਵਧੀਆ, ਨਾਲੇ ਕਾਲਾ ਠੀਕ ਹੋ ਜੂ ਤੱਕ।
ਹਾਂ ਸਹੀ ਗੱਲ ਆ।
ਉਹ ਨਾਲੇ ਉੱਠਿਆ ਕਿ ਨਾ?
ਉਹ ਉੱਠਿਆ ਤਾਂ ਸੀ, ਪਰ ਮੈਂ ਉਹਨੂੰ ਦੁਬਾਰੇ ਰੈਸਟ ਕਰਨ ਲਈ ਕਹਿਤਾ ਸੀ।
ਅੱਛਾ ਚੱਲ ਠੀਕ ਆ, ਮੈਂ ਵੀ ਮਿਲ ਕੇ ਆਉਣਾ ਹੁਣ।
ਮੈਂ ਵੀ ਤੇਰੇ ਨਾਲ ਹੀ ਚੱਲਦੀ ਹਾਂ।
ਚੱਲ ਫਿਰ ਚੱਲੀਏ।
ਗੋਲਡੀ, ਇਹ ਕਾਲਾ ਕੱਲਾ ਕੀ ਬਹਿ ਕੇ ਸੋਚੀ ਜਾਂਦਾ?
ਮੈਨੂੰ ਕੀ ਪਤਾ, ਤੂੰ ਬੋਲ ਮਾਰ ਕੇ ਦੇਖ ਇਹਨੂੰ।
ਇਹ ਵੀ ਗੱਲ ਠੀਕ ਆ। ਕਾਲੇ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਉਹਨਾਂ ਨੇ ਸਾਡੀ ਵੀਡੀਓ ਦੇਖਿਆ ਅਧੂਰਾ ਸਫਰ ਭਾਗ ਪੰਜਵਾਂ, ਉਮੀਦ ਕਰਦਾ ਵਧੀਆ ਲੱਗਿਆ ਹੋਊ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ। ਤੇ ਆਪਾਂ ਬੋਲਦੇ ਹਾਂ ਜੀ ਪਿਛਲੀ ਵੀਡੀਓ ਦੇ ਪਹਿਲੇ 15 ਕਮੈਂਟ। ਪਹਿਲਾ ਹੈਗਾ ਜੀ Singla book depot, AR team, Jaspreet Jassi, Bhola Singh, Harman Kaur, Kiran Kaur, Navdeep ਤੇ ਰਾਣੀ ਕੌਰ, ਮਨਜੋਤ ਸਿੰਘ, ਮਹਿਕਦੀਪ ਕੌਰ, ਜਸਮੀਨ ਜਸਮੀਨ, ਜਸਪਾਲ ਚੰਗਾਲ, ਰੂਪ ਸਾਬਰੇਵਾਲ, ਖੁਸ਼ੀ ਖੁਸ਼ੀ, ਨੀਰੂ ਵਾਲਿਆਣੀਆਂ ਤੇ ਰਾਜਨਪ੍ਰੀਤ ਕੌਰ। ਇਹ ਸੀ ਪਿਛਲੀ ਵੀਡੀਓ ਦੇ ਪਹਿਲੇ 15 ਕਮੈਂਟ। ਤੁਸੀਂ ਵੀ ਜਲਦੀ ਕਮੈਂਟ ਕਰਿਆ ਕਰੋ ਤਾਂ ਜੋ ਤੁਹਾਡਾ ਨਾਮ ਵੀ ਬੋਲ ਸਕੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਉਹ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਜੋ ਤੁਹਾਡੇ ਕੋਲ ਵੀਡੀਓ ਪਹਿਲਾਂ ਪਹਿਲਾਂ ਆ ਸਕੇ। ਧੰਨਵਾਦ।